ਐਮਐਲਏ ਸਾਹਿਬ, ਅੱਜ ਬੋਲੀ ਕਰਵਾਈ ਹੈ, ਕਣਕ ਖਰੀਦ ਦੀ ਸ਼ੁਰੂਆਤ ਕਰਵਾਈ ਗਈ ਹੈ, ਕੀ ਕਹਿਣਾ?
ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ। ਅੱਜ ਪੰਜਾਬ ਦੇ ਅੰਦਰ ਏਸ਼ੀਆ ਦੀ ਸਭ ਤੋਂ ਵੱਡੀ ਜਿਹੜੀ ਗ੍ਰੇਨ ਮਾਰਕੀਟ ਖੰਨਾ ਦੇ ਵਿਖੇ ਅੱਜ ਸਾਡੇ ਜਿਹੜੀ ਜਿੰਸ ਪਹੁੰਚੀ ਹੈ, ਕਣਕ ਪਹੁੰਚੀ ਹੈ ਔਰ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਅੱਜ ਉਹਦੀ ਸ਼ੁਰੂਆਤ ਹੋ ਗਈ। ਅੱਜ ਪ੍ਰਾਈਵੇਟ ਹੀ ਖਰੀਦ ਲਿੱਤੀ ਗਈ ਪਹਿਲੀ ਉਹ ਜਿਹੜੀ ਢੇਰੀ ਸੀ ਔਰ ਮੈਂ ਇਸ ਗੱਲ ਤੇ ਮੁਬਾਰਕਬਾਦ ਵੀ ਦਿੰਦਾ ਸਾਡੇ ਜ਼ਿਮੀਂਦਾਰ ਭਰਾ ਨੂੰ, ਜਿਨ੍ਹਾਂ ਦੀ ਅੱਜ ਇਹ ਜਿਹੜੀ ਫਸਲ ਹੈ, ਜਿਹੜੀ ਉਹਨਾਂ ਨੇ ਇੰਨੇ ਸੱਧਰਾਂ ਨਾਲ ਚਾਵਾਂ ਨਾਲ ਪਾਲੀ ਸੀ, ਅੱਜ ਉਹ ਮੰਡੀ ਦੇ ਵਿੱਚ ਆਉਂਦੇ ਸਾਰ ਹੀ ਮਤਲਬ ਕਿ ਲੈ ਲਿੱਤੀ ਗਈ, ਖਰੀਦ ਲਿੱਤੀ ਗਈ। ਔਰ ਜਿੱਥੇ ਕਿਤੇ ਇੱਕ ਪ੍ਰੋਬਲਮ ਵੀ ਆਈ ਹੈ ਕਿ ਪੂਰੇ ਪੰਜਾਬ ਦੇ ਅੰਦਰ ਜਿਵੇਂ ਆਪਾਂ ਦੇਖਿਆ ਕਿ ਇਸ ਵਾਰ ਮੌਸਮ ਬੜਾ ਨਾਸਾਜ਼ ਸੀ, ਉਹਨੇ ਬਹੁਤ ਵੱਡਾ ਧੋਖਾ ਕੀਤਾ ਮੌਸਮ ਨੇ, ਕੁਦਰਤ ਨੇ, ਕਿ ਐਡੀ ਵਧੀਆ ਤਿਆਰ ਹੋਈ ਇਸ ਵਾਰ ਦੀ ਫਸਲ ਹੈ ਜਿਹੜੀ, ਉਹ ਉਹਦੇ ਉੱਤੇ ਗੜੇਮਾਰੀ ਹੋ ਗਈ, ਹਨੇਰੀ ਝੱਖੜ ਚੱਲੇ, ਜਿਹਦੇ ਕਰਕੇ ਬਹੁਤ ਜ਼ਿਆਦਾ ਲੋਸ ਹੋ ਗਿਆ ਇਹਦਾ ਫਸਲ ਦਾ। ਅਤੇ ਜਿਹਦੇ ਕਰਕੇ ਸੈਂਟਰ ਦੀਆਂ ਏਜੰਸੀਆਂ ਜਿਹੜੀਆਂ ਉਰੇ ਆਈਆਂ ਸੀਗੀਆਂ ਸਰਵੇ ਕਰਨ ਖੰਨੇ ਦੀ ਮੰਡੀ 'ਚ, ਉਹਨਾਂ ਨੇ ਉਸ ਮੁਤਾਬਕ ਇਹਦੇ 'ਤੇ ਕੱਟ ਲਗਾਤਾ, ਜਿਹਦੇ ਵਿੱਚ ਇਹ ਮੈਨੂੰ ਲੱਗਦਾ 5 ਰੁਪਏ 21 ਪੈਸੇ ਤੋਂ ਲੈ ਕੇ ਤਕਰੀਬਨ ਤਕਰੀਬਨ ਅਲੱਗ-ਅਲੱਗ ਕੈਟਾਗਰੀਆਂ ਬਣਾਈਆਂ। ਮਿਨੀਮਮ 5 ਰੁਪਏ 21 ਪੈਸੇ ਤੋਂ ਲੈ ਕੇ 37 ਰੁਪਏ ਤੱਕ ਦੀ ਇਹਨਾਂ ਨੇ ਇਹ ਕੈਟਾਗਰੀ ਬਣਾਈ ਹੈ, ਜਿਹਦਾ ਕਿ ਹਲੇ ਪੰਜਾਬ ਲੈਵਲ ਦੇ ਉੱਤੇ ਫੈਸਲਾ ਹੋਣਾ ਕਿ ਕਿੰਨੇ ਰੁਪਏ ਕੱਟ ਦੇ ਉੱਤੇ ਜਾਣੀ ਕਿ ਇਹ ਜਿਹੜੀ ਫਸਲ ਹੈ ਇਹ ਚੱਕੀ ਜਾਊਗੀ ਸਰਕਾਰੀ ਖਰੀਦ। ਸੋ ਉਹਦੇ ਲਈ ਅਸੀਂ ਸੀਐਮ ਸਾਹਿਬ ਦੀ ਨੋਟਿਸ 'ਚ ਇਹ ਗੱਲ ਲਿਆਂਦੀ ਔਰ ਬਹੁਤ ਜਲਦੀ ਆਉਣ ਵਾਲੇ ਇੱਕ ਅੱਧੇ ਦਿਨ ਦੇ ਅੰਦਰ ਹੀ ਇਹਦੇ 'ਤੇ ਪੂਰਾ ਜਾਣੀ ਕਿ ਬੈਠ ਕੇ ਫੈਸਲਾ ਲਿੱਤਾ ਜਾਊਗਾ ਔਰ ਫੈਸਲਾ ਲੈ ਕੇ ਅਤੇ ਜਿਹੜੀ ਫਿਰ ਫਸਲ ਖਰੀਦੀ ਜਾਊਗੀ ਅਤੇ ਉਹ ਪੂਰੇ ਜਾਣੀ ਕਿ ਉਸ ਜਿੰਨਾ ਉਹ ਹੋਊਗਾ ਬੈਠ ਕੇ ਫੈਸਲਾ ਕੀਤਾ ਉਹ ਉਨੀ ਅਮਾਊਂਟ ਦੇ ਉੱਤੇ ਸਾਰੀ ਦੀ ਸਾਰੀ ਇਹ ਫਸਲ ਚੱਕੀ ਜਾਊਗੀ।
ਤੇ ਐਮਐਲਏ ਸਾਹਿਬ, ਇੱਕ ਗੱਲ ਤਾਂ ਕੀਤੀ, 1 ਤਰੀਕ ਤੋਂ ਜਿਹੜੀ ਸਰਕਾਰੀ ਖਰੀਦ ਸ਼ੁਰੂ ਕੀਤੀ ਸੀ ਤੇ ਹਜੇ ਤੱਕ ਇੱਕ ਵੀ ਦਾਣਾ ਸਰਕਾਰ ਨੇ ਖਰੀਦਿਆ ਨਹੀਂ, ਕਾਰਨ ਕੀ ਹੈ?
ਇਹ ਦੇਖੋ, ਐਕਚੁਅਲ ਦੇ ਵਿੱਚ ਕੀ ਹੈ ਜੀ, ਸਰਕਾਰ ਇਹ ਕੋਈ ਐਡਾ ਨਹੀਂ ਕਿ ਕੋਈ 2-4 ਦਿਨ, ਇਹ ਤਾਂ ਘੰਟਿਆਂ ਦੀ ਗੱਲ ਹੈ ਹੁਣ। ਮਤਲਬ ਕਿ ਇਹ ਸਮਝ ਲਓ ਵੀ 2-4 ਘੰਟੇ 'ਚ ਫੈਸਲਾ ਹੋ ਜਾਵੇ, ਕਿਉਂਕਿ ਇਹ ਜਿਹੜਾ ਕੱਟ ਦਾ, ਕਿਉਂਕਿ ਅਸੀਂ ਸੈਂਟਰ ਤੋਂ ਐਕਸਪੈਕਟ ਨਹੀਂ ਸੀ ਕਰ ਰਹੇ ਕਿ ਜਿੱਥੇ ਦੋਹਰੀ ਮਾਰ ਪਊਗੀ। ਇਹ ਦੋਹਰੀ ਮਾਰ ਹੈ ਕਿ ਇੱਕ ਪਾਸੇ ਤਾਂ ਸਾਡੇ ਉੱਤੇ ਕੁਦਰਤ ਹੈ ਜਿਹੜੀ, ਉਹਨੇ ਇਸ ਵਾਰ ਐਡਾ ਸਾਡੇ ਨਾਲ ਧੱਕਾ ਕੀਤਾ, ਹੁਣ ਉੱਪਰ ਤੇ ਸੈਂਟਰ ਧੱਕਾ ਕਰਨ ਲੱਗਿਆ ਹੋਇਆ। ਤਾਂ ਅਸੀਂ ਯਾਨੀ ਕਿ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਘੱਟ ਤੋਂ ਘੱਟ ਕੱਟ ਲੱਗੇ, ਕਿਉਂਕਿ ਉਹ ਜਿਹੜਾ ਕੱਟ ਦਾ ਜਿਹੜਾ ਪੈਸਾ ਹੈ, ਆਫਟਰ ਆਲ ਉਹ ਜਿਹੜਾ ਸਟੇਟ ਗੌਰਮੈਂਟ ਦੇ ਉੱਤੇ ਹੀ ਉਹਦਾ ਵਜਨ ਪੈਂਦਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਕੱਟ ਘੱਟੋ ਘੱਟ ਲੱਗੇ ਤਾਂ ਜੋ ਸੈਂਟਰ ਇਹਦਾ ਬਣਦਾ। ਸਾਡੀ ਤਾਂ ਇਹ ਡਿਮਾਂਡ ਹੈ ਕਿ ਪੂਰੀ ਪੇਮੈਂਟ ਦੇ ਉੱਤੇ ਸੈਂਟਰ ਚੱਕੇ, ਕਿਉਂਕਿ ਪ੍ਰੋਕਿਉਰਮੈਂਟ ਏਜੰਸੀ ਤਾਂ FCI ਹੈ ਮੇਨ, ਜਾਣਾ ਤਾਂ FCI ਕੋਲ ਹੈ ਇਹ। ਤਾਂ ਅਸੀਂ ਤਾਂ ਚਾਹੁੰਦੇ ਹਾਂ ਪੂਰੇ ਪੈਸੇ ਮਿਲਣੇ ਚਾਹੀਦੇ ਨੇ, ਪਰ ਉਹਨਾਂ ਨੇ ਜੇ ਕੱਟ ਲਗਾਇਆ ਤਾਂ ਅਸੀਂ ਹੁਣ ਉਹਨਾਂ ਦੀ ਮਨਮਰਜ਼ੀ ਨਹੀਂ ਦੇਖਣੀ, ਅਸੀਂ ਇਹ ਦੇਖਣੀ ਹੈ ਕਿ ਸਟੇਟ ਗੌਰਮੈਂਟ ਉਹਦੇ ਤੇ ਕਿੰਨਾ ਮਿਨੀਮਮ ਜਾਣੀ ਕਿ ਫੈਸਲਾ ਲੈਂਦੀ ਹੈ। ਔਰ ਇਹ ਸ਼ਾਇਦ ਮੈਨੂੰ ਲੱਗਦਾ ਅੱਜ ਸ਼ਾਮ ਤੱਕ ਨਹੀਂ ਕੱਲ੍ਹ ਤੱਕ ਇਹਦਾ ਫੈਸਲਾ ਆ ਜਾਣਾ ਔਰ ਉਨੀ ਅਮਾਊਂਟ ਦੇ ਉੱਤੇ ਫਿਰ ਇਹਦੀ ਪ੍ਰੋਕਿਉਰਮੈਂਟ ਸਰਕਾਰੀ ਸ਼ੁਰੂ ਹੋ ਜਾਊ।
ਤੇ ਕਿਸਾਨਾਂ 'ਚ ਇਹ ਵੀ ਨਾਰਾਜ਼ਗੀ ਪਾਈ ਜਾ ਰਹੀ ਹੈ ਵੀ ਗਿਰਦਾਵਰੀ ਕਰਨ ਵਾਸਤੇ ਕਈ ਪਿੰਡਾਂ ਦੇ ਵਿੱਚ ਹਜੇ ਤੱਕ ਗਏ ਨਹੀਂ ਪਰਾਲੀ, ਤੇ ਉਹਨਾਂ ਨੂੰ ਹਜੇ ਤੱਕ ਪਿਛਲਾ ਮੁਆਵਜ਼ਾ ਨਹੀਂ।
ਮੇਰੀ ਨੋਟਿਸ 'ਚ ਇੱਕ ਵੀ ਪਿੰਡ ਨਹੀਂ ਆਇਆ। ਮੈਂ ਖੰਨੇ ਹਲਕੇ ਦੀ ਜੇ ਗੱਲ ਕਰਾਂ, ਉਰੇ ਪੈਂਦੇ 67 ਪਿੰਡਾਂ ਦੀ ਗੱਲ ਕਰਾਂ, ਸਪੈਸ਼ਲ ਪਟਵਾਰੀਆਂ ਦੀ ਮੈਂ ਮੀਟਿੰਗ ਸੱਦੀ ਹੈ, SDM ਤੇ ਤਹਿਸੀਲਦਾਰ ਦੀ ਹਾਜ਼ਰੀ ਸੱਦੀ ਹੈ ਔਰ ਸਪੈਸ਼ਲ ਆਦੇਸ਼ ਦਿੱਤੇ ਗਏ ਨੇ ਕਿ ਗੁਰੂ ਘਰਾਂ ਦੇ ਸਪੀਕਰਾਂ 'ਚ ਜਾ ਕੇ ਅਨਾਉਂਸਮੈਂਟਾਂ ਕਰਵਾ ਕੇ ਪਿੰਡਾਂ ਦੇ ਵਿੱਚ ਗਿਰਦਾਵਰੀਆਂ ਕਰਵਾਈਆਂ ਜਾਣ, ਔਰ ਹੋਈਆਂ ਨੇ। ਸੋ ਇਸ ਦੇ ਨਾਲ ਆਹੀ ਜੀ ਕੋਈ ਗੱਲ ਨਹੀਂ, ਜਿਹੜਾ ਜਾਣੀ ਕਹਿਣ ਦਾ ਭਾਵ ਕੋਈ ਜੇ ਕਿਤੇ ਇੱਕ ਅੱਧੇ ਪਿੰਡ ਦੀ ਪ੍ਰੋਬਲਮ ਹੋਊਗੀ ਉਹ ਸਾਡੀ ਨੋਟਿਸ 'ਚ ਲਿਆ ਦਿਓ, ਅਸੀਂ ਕਰਵਾ ਦਿੰਦੇ ਹਾਂ ਦੁਬਾਰਤੀ ਫੇਰ। ਬਲਕਿ ਇੱਕ ਨਹੀਂ, ਮੈਂ ਤਾਂ ਦੋ ਵਾਰ ਭੇਜੇ ਨੇ ਪਟਵਾਰੀ ਆਪਣੇ ਇਲਾਕੇ ਦੇ ਵਿੱਚ, ਔਰ ਇਹਦੀ ਜਿਹੜੀ ਰਿਪੋਰਟ ਹੈ ਉਹ ਰਿਪੋਰਟ ਉਹਨਾਂ ਨੇ ਦਫ਼ਤਰ ਦੇ ਵਿੱਚ ਭੇਜ ਦਿੱਤੀ ਹੈ ਔਰ ਜਿਹੜਾ ਬਣਦਾ ਜਿੰਨੇ ਪਰਸੈਂਟ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਇਹ ਜਿਹੜੀ 14 ਅਪ੍ਰੈਲ ਹੈ, ਵਿਸਾਖੀ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਹੋਊਗਾ। ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਰਕਾਰ ਦੇ ਫੈਸਲੇ
ਸਰ, ਮੈਂ ਸੁਖਵਿੰਦਰ ਸਿੰਘ, ਜਨਰਲ ਸੈਕਟਰੀ, ਆੜ੍ਹਤੀ ਐਸੋਸੀਏਸ਼ਨ ਪੰਜਾਬ, ਖੰਨੇ ਮੰਡੀ ਤੋਂ। ਸਰ, ਬੇਨਤੀ ਇਹ ਹੈ ਕਿ ਕਿਸਾਨਾਂ ਦੇ ਉੱਤੇ ਜਿਹੜੀ ਮੌਸਮ ਦੀ ਕੁਦਰਤੀ ਮਾਰ ਪਈ ਹੈ, ਉਹਦੇ ਸੰਬੰਧ 'ਚ ਸੈਂਟਰ ਕੋ ਆਸ ਲੈ ਕੇ ਗਏ ਕਿਸਾਨ ਦੇ ਆਸਾਂ ਉੱਤੇ ਫਿਰਿਆ ਪਾਣੀ। ਸੈਂਟਰ ਸਰਕਾਰ ਵੱਲੋਂ ਇੱਕ ਤੁਗਲਕੀ ਜਿਹੜਾ ਫਰਮਾਨ ਜਾਰੀ ਕੀਤਾ ਗਿਆ, ਜਿਹਦੇ ਵਿੱਚ 5 ਰੁਪਏ 31 ਪੈਸੇ ਤੋਂ ਲੈ ਕੇ 31 ਰੁਪਏ 87 ਪੈਸੇ ਤੱਕ ਜਿਹੜਾ ਕਾਟਾ ਲਾਇਆ ਗਿਆ, ਜਿਹੜਾ ਕਿ ਆੜ੍ਹਤੀਆਂ ਨੂੰ ਔਰ ਕਿਸਾਨਾਂ ਨੂੰ ਔਰ ਕਿਸੇ ਨੂੰ ਵੀ ਇਹ ਜਿਹੜਾ ਹੈਗਾ ਧੱਕਾ ਲੱਗ ਰਿਹਾ। ਇਸ ਕਰਕੇ ਸਾਡੀ ਬੇਨਤੀ ਹੈ ਸੈਂਟਰ ਸਰਕਾਰ ਨੂੰ ਵੀ ਉਹ ਇਹ ਕੁਦਰਤੀ ਆਫਤ ਨੂੰ ਆਪਣੇ ਉੱਤੇ ਸਹਾਰਦੀ ਹੋਈ ਬਿਨਾਂ ਕੱਟ ਤੋਂ ਜਿਹੜੀ ਕਣਕ ਪਰਚੇਜ ਕਰਨ ਦੇ ਜਿਹੜੇ ਆਰਡਰ ਨੇ ਉਹ ਇਸ਼ੂ ਕਰੇ ਕਿਸਾਨਾਂ।
ਤੇ ਖੰਨਾ ਮੰਡੀ ਦੇ ਵਿੱਚ ਹੁਣ ਸਰਕਾਰੀ ਖਰੀਦ ਸ਼ੁਰੂ ਹੋਈ ਜਾਂ ਹਜੇ ਤੱਕ ਪ੍ਰਾਈਵੇਟ ਵਿਕ ਰਹੀ ਹੈ?
ਸਰ, ਖੰਨਾ ਮੰਡੀ ਦੇ ਵਿੱਚ ਅੱਜ ਪ੍ਰਸ਼ਾਸਨ ਤੇ ਐਮਐਲਏ ਸਾਹਿਬ ਜਿਹੜਾ ਭਾਅ ਸ਼ੁਰੂ ਕਰਾਉਣ ਆਏ ਸੀ, ਲੇਕਿਨ ਸੈਂਟਰ ਦੇ ਇਸ ਤੁਗਲਕੀ ਫਰਮਾਨ ਕਾਰਨ ਜਿਹੜਾ ਇਹ ਭਾਅ ਹੈ ਕਿਸਾਨਾਂ ਨੇ ਕੱਟ ਲਗਾ ਕੇ ਕਣਕ ਵੇਚਣ ਤੋਂ ਇਨਕਾਰ ਕਰਤਾ। ਇਸ ਕਰਕੇ ਜਿਹੜੇ ਭਾਅ ਨੇ ਉਹ ਨਹੀਂ ਲੱਗ ਸਕਦੇ।
ਤੇ ਹਜੇ ਤੱਕ ਪ੍ਰਾਈਵੇਟ ਪਰਚੇਜ ਹੋਈ ਹੈ, ਸਰਕਾਰੀ ਖਰੀਦ ਵੀ ਹੋਈ ਹੈ?
ਸਰ, ਹੁਣ ਤੱਕ ਥੋੜ੍ਹੀ ਬਹੁਤ ਜਿਹੜੀ ਪ੍ਰਾਈਵੇਟ ਪਰਚੇਜ ਹੋਈ ਆ, ਸਰਕਾਰੀ ਖਰੀਦ ਨਹੀਂ ਹੋਈ। ਅੱਜ ਪਹਿਲੇ ਦਿਨ ਸ਼ੁਰੂ ਹੋਣ ਲੱਗੀ ਸੀ, ਕਿਉਂਕਿ ਰੈਵਲ ਅੱਜ ਹੀ ਬਣੀ ਆ। ਇਸ ਕਰਕੇ ਜਿਹੜੇ ਕਿਸਾਨਾਂ ਨੇ ਇਸ ਕੱਟ ਲਵਾ ਕੇ ਜਿਹੜਾ ਕਣਕ ਵੇਚਣ ਤੋਂ ਇਨਕਾਰ ਕੀਤਾ।
ਕੀ ਨਾਮ ਹੈ ਤੁਹਾਡਾ?
ਮਨਦੀਪ ਸਿੰਘ ਜੀ, ਅਲੂਣੇ ਮਿਆਨੇ ਤੋਂ ਜੀ।
ਕਿਹੜੇ ਪਿੰਡੋਂ ਆਏ ਸੀ? ਕਣਕ ਲੈ ਕੇ ਆਏ?
ਹਾਂਜੀ ਸਰ।
ਕਣਕ ਦੇ ਭਾਅ ਲੱਗੇ?
ਨਹੀਂ, ਹਲੇ ਤਾਂ ਆਇਆ ਨਹੀਂ ਕੋਈ ਜੀ।
ਜਿਵੇਂ ਹੁਣ 11 ਤਰੀਕ ਹੋ ਚੁੱਕੀ ਹੈ ਤੇ ਹਜੇ ਤੱਕ ਸਰਕਾਰੀ ਖਰੀਦ ਨਹੀਂ ਸ਼ੁਰੂ ਹੋਈ, ਤੇ ਕੀ ਲੱਗਦਾ ਸਰਕਾਰ ਦਾ ਰੋਲ?
ਸਰ, ਬਹੁਤ ਗਲਤ ਆ, ਆਉਣਾ ਚਾਹੀਦਾ ਹੁਣ। ਕਹਿ ਰਿਹਾ ਭਗਵੰਤ ਮਾਨ ਸਾਹਿਬ ਤੱਕ ਬੜੇ ਬੜੇ ਵਾਅਦੇ ਕਰ ਰਿਹਾ, ਕੋਈ ਵਾਅਦਾ ਨਹੀਂ ਉਹਨੇ ਪੂਰਾ ਕੀਤਾ ਹਲੇ ਤੱਕ। ਗਿਰਦਾਵਰੀਆਂ ਕਹਿ ਰਿਹਾ, ਕੋਈ ਸਾਡੇ ਪਿੰਡਾਂ 'ਚ ਆਇਆ ਨਹੀਂ ਹਲੇ ਤੱਕ ਗਿਰਦਾਵਰੀ ਕਰਨ।
ਤੇ ਕੇਂਦਰ ਸਰਕਾਰ ਨੇ ਛੂਟ ਦੇਣ ਦੀ ਗੱਲ ਕੀਤੀ ਹੈ, ਨਾਲ ਕੱਟ ਲਗਾਉਣ ਦੀ ਵੀ ਗੱਲ ਕਹੀ ਹੈ।
ਉਹ ਬਹੁਤ ਮਾੜੀ ਗੱਲ ਹੈ ਜੀ ਕੇਂਦਰ ਸਰਕਾਰ ਦੀ ਵੀ। ਦੇਖੋ ਜੀ, ਜੱਟਾਂ ਦਾ ਤਾਂ ਉਹ ਰੱਬ ਨੇ ਇੰਨੀ ਕਰੋਪੀ ਕਰੀ ਹੈ ਜੀ, ਜ਼ਿਮੀਂਦਾਰ ਕਿੱਧਰ ਨੂੰ ਜਾਵੇ ਜੀ?
ਜ਼ਿਮੀਂਦਾਰ ਤਾਂ ਹਰ ਪਾਸੇ ਸਰਕਾਰ ਮਾਰ ਰਹੀ ਹੈ ਜੀ, ਇੱਧਰ ਬਹੁਤ ਬੁਰਾ ਹਾਲ ਹੈ ਜੀ ਜ਼ਿਮੀਂਦਾਰ ਦਾ ਜੀ।
ਤੇ ਕੀ ਮੰਗ ਕਰਦੇ ਹੋ?
ਸਰ, ਸਾਨੂੰ ਗਿਰਦਾਵਰੀਆਂ ਦੇ ਹੋਣੀਆਂ ਚਾਹੀਦੀਆਂ ਨੇ। ਦੇਖੋ ਜੀ, 15,000 ਮਾਨ ਸਾਹਿਬ ਦੇ ਰਹੇ ਨੇ, ਬਹੁਤ ਘੱਟ ਆ। ਉਦੋਂ ਤਾਂ ਖਰਚਾ ਕਰੀ ਬੈਠਾ, ਜਿਹਨੇ 60,000 ਨੂੰ ਜ਼ਬਤੀ ਤੇ ਲਈ ਆ, ਉਹ ਤਾਂ ਜਮਾਂ ਹੀ ਪੱਟਿਆ ਗਿਆ ਸਰ ਜੱਟ ਹੀ।
ਤੇ ਪਿਛਲੇ ਪੈਸੇ ਮਿਲ ਗਏ ਆ?
ਨਹੀਂ ਸਰ, ਕੋਈ ਝੋਨੇ ਦਾ ਪੈਸਾ ਵੀ ਨਹੀਂ ਹਲੇ ਤੱਕ ਸਾਨੂੰ ਮਿਲਿਆ ਜੀ।
ਤੇ ਕੀ ਮੰਗ ਕਰਦੇ ਹੋ ਸਰਕਾਰ?
ਸਰ, ਸਾਨੂੰ ਦੇਣੇ ਚਾਹੀਦੇ ਨੇ, ਝੋਨੇ ਦਾ ਵੀ ਦੇਣਾ ਚਾਹੀਦਾ ਮੁਆਵਜ਼ਾ, ਅਤੇ ਹੁਣ ਇਹਦਾ ਗਿਰਦਾਵਰੀਆਂ ਦੇ ਵੀ ਸਾਨੂੰ ਵੱਧ ਤੋਂ ਵੱਧ ਦੇਣੇ ਚਾਹੀਦੇ ਨੇ। 15,000 ਨਾਲ ਸਾਡਾ ਕੋਈ ਗੁਜ਼ਾਰਾ ਨਹੀਂ, ਉਦੋਂ ਦਾ ਵੱਧ ਸਪਰੇਹਾਂ ਦਾ ਖਰਚਾ ਹੋ ਗਿਆ ਜੀ।
ਜੇਕਰ ਏਦਾਂ ਹੀ ਚੱਲਦਾ ਰਹੇ, ਕਿਸਾਨ ਖੇਤੀ ਕਰੂ?
ਬਿਲਕੁਲ ਨਹੀਂ ਕਰੂਗਾ ਜੀ। ਇਹ ਸਰਕਾਰ ਮਾਨ ਸਾਹਿਬ ਤਾਂ ਕਹਿੰਦੇ ਨੇ ਅਸੀਂ ਜ਼ਿਮੀਂਦਾਰ ਹਾਂ ਜੀ, ਕੋਈ ਇਹਨੂੰ ਜ਼ਿਮੀਂਦਾਰ ਦਾ ਹੈ ਨਹੀਂ ਜੀ।
ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ।
ਕਿਹੜੇ ਪਿੰਡੋਂ ਆਏ ਹੋ?
ਅਲੂਣੇ ਮਿਆਨੇ ਤੋਂ।
ਕਣਕ ਦੇ ਕੀ ਹਾਲਾਤ ਨੇ ਜੀ?
ਹਾਲਾਤ ਮਾੜੇ ਨੇ,
ਤੇ ਖਰੀਦ ਹੋਈ ਹੈ ਕਣਕ ਦੀ?
ਹੱਲ ਕੋਈ ਨਹੀਂ ਹੋਈ।
ਤੇ ਹਜੇ ਤੱਕ 11 ਤਰੀਕ ਹੋ ਗਈ, ਸਰਕਾਰ ਨੇ ਖਰੀਦ ਨਹੀਂ ਕੀਤੀ, ਪ੍ਰਾਈਵੇਟ ਖਰੀਦ ਕਰ ਰਹੇ ਨੇ।
ਹਾਂਜੀ।
ਤੇ ਸਰਕਾਰ ਨੇ ਦੂਜਾ ਉੱਤੇ ਜੀ ਕੱਟ ਵੀ ਲਗਾਉਣ ਦੀ ਗੱਲ ਕੀਤੀ ਹੈ, ਤੇ ਕਿੱਦਾਂ ਰਹੇਗਾ ਕਿਸਾਨਾਂ ਲਈ?
ਹਾਂਜੀ, ਘਾਟੇ ਦਾ ਬਣ ਜਾ।
ਤੇ ਗਿਰਦਾਵਰੀਆਂ ਵਗੈਰਾ ਹੋਈਆਂ?
ਕੋਈ ਗਿਰਦਾਵਰੀ ਨਹੀਂ ਹੋਈ।
ਤੇ ਕਿੰਨਾ ਕੁ ਨੁਕਸਾਨ ਝੱਲਣਾ ਪੈ ਰਿਹਾ?
ਨੁਕਸਾਨ ਤਾਂ ਅੱਧੋ ਅੱਧੀ ਦਾ,
ਜੇ ਨੁਕਸਾਨ ਅੱਧੋ ਅੱਧੀ ਦਾ ਹੋਣ ਦੇ ਬਾਵਜੂਦ ਗਿਰਦਾਵਰੀਆਂ ਵੀ ਨਹੀਂ ਹੋਈਆਂ ਤੇ ਕੱਟ ਵੀ ਲੱਗਣ ਦਾ, ਜ਼ਿਮੀਂਦਾਰ ਕਿੱਥੇ ਜਾਏ?
ਜ਼ਿਮੀਂਦਾਰ ਡਾਊਨ ਜਾਊ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜਿੰਨਾ ਨੁਕਸਾਨ ਹੋਇਆ ਓਨਾ ਦੇਣਾ ਚਾਹੀਦਾ ਸਾਨੂੰ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਿੰਦਰ ਸਿੰਘ, ਮੈਂ BKU Sidhupur ਦਾ ਜ਼ਿਲ੍ਹਾ ਲੁਧਿਆਣਾ ਤੋਂ ਪ੍ਰਧਾਨ ਜੀ।
ਤੇ ਜਿਹੜਾ ਸਰਕਾਰ ਵੱਲੋਂ ਕੱਟ ਲਗਾਉਣ ਦਾ
ਬਿਲਕੁਲ ਗਲਤ ਆ ਜੀ, ਕਿਸਾਨਾਂ ਨਾਲ ਬਹੁਤ ਵੱਡੀ ਧੱਕੇਸ਼ਾਹੀ ਹੋ ਰਹੀ ਆ ਤੇ ਜਿਹੜਾ ਇਹਨਾਂ ਦਾ ਕੋਈ ਪੈਰਾਮੀਟਰ ਹੋਊਗਾ ਜਿਹਦੇ ਮੁਤਾਬਕ ਇਹ ਕੱਟ ਲਾ ਰਹੇ ਨੇ, ਤੇ ਕਿਸਾਨਾਂ ਦੇ ਖੇਤਾਂ ਵਿੱਚ ਫਸਲ ਖਰਾਬ ਹੋ ਗਈ ਉੱਤੋਂ ਦੀ ਤਾਂ, ਤੇ ਉੱਤੋਂ ਕਿਸਾਨ ਨੂੰ ਕੱਟ ਲਗਾ ਕੇ ਉਹਨਾਂ ਦੇ ਜ਼ਖਮਾਂ ਦੇ ਇੱਕ ਨੂਣ ਛਿੜਕਣ ਵਾਲੀ ਗੱਲ ਕੀਤੀ ਜਾ ਰਹੀ ਹੈ ਜੀ। ਤੇ ਪਹਿਲਾਂ ਹੀ ਕਿਸਾਨ ਤਾਂ ਤਿੰਨ ਫਸਲਾਂ, ਤੀਜੀ ਫਸਲ ਆ ਜੀ ਜਿਹੜੀ ਜਿਹਦੇ ਵਿੱਚ ਨੁਕਸਾਨਿਆ ਗਿਆ, ਤੇ ਇਸ ਟਾਈਮ ਹੁਣ ਉੱਤੋਂ ਦੀ ਕੱਟ ਲਾ ਕੇ ਤੇ 10 ਲੱਖ ਦੇ ਲਗਭਗ ਟਨ ਦੇ ਕਰੀਬ ਪੈਦਾਵਾਰ ਹੁੰਦੀ ਹੈ ਕਣਕ ਦੀ, ਜਿਹਦਾ ਕਿਸਾਨਾਂ ਤੋਂ 20,000 ਕਰੋੜ ਦਾ ਫਾਇਦਾ ਲੈਣਗੇ ਤੇ 11,500 ਕਰੋੜ ਤੇ ਕਿਸਾਨਾਂ ਦਾ ਮੁਆਵਜ਼ਾ ਦਿੱਤਾ ਜਾਊਗਾ। ਤੇ ਮਤਲਬ ਉਲਟਾ ਕਿਸਾਨਾਂ ਦੀ ਫਸਲ ਦਾ ਖਰਾਬਾ ਵੀ ਹੋ ਗਿਆ ਤੇ ਗੜੇਮਾਰੀ ਹੇਠ ਆ ਗਈ, ਕਣਕਾਂ ਢਹਿ ਗਈਆਂ ਤੇ ਗਲ ਗਈਆਂ ਤੇ ਪਾਣੀ ਖੜ੍ਹਨ ਨਾਲ ਨਸ਼ਟ ਹੋ ਗਈਆਂ, ਤੇ ਉੱਤੋਂ ਜੀ ਸਰਕਾਰ ਕਿਸਾਨਾਂ ਤੋਂ ਪ੍ਰੋਫਿਟ ਲੈ ਰਹੀ ਆ, ਪ੍ਰੋਫਿਟ ਕਮਾ ਰਹੀ ਹੈ ਜੀ। ਤੇ ਇਹ ਸਾਨੂੰ ਸੁਣ ਕੇ ਬੜਾ, ਅੱਜ ਸਾਨੂੰ ਸੁਣਿਆ, ਅਸੀਂ ਜਦ ਉਸੇ ਟਾਈਮ ਖੰਨੇ ਮੰਡੀ ਦੇ ਵਿੱਚ ਪਹੁੰਚੇ ਅਸੀਂ ਮਾਰਕੀਟ ਕਮੇਟੀ ਦੇ ਵਿੱਚ, ਤੇ ਇਹਨਾਂ ਨੂੰ ਪੁੱਛਿਆ ਵੀ ਅਸੀਂ ਕੀ ਪੈਰਾਮੀਟਰ ਹੋਊਗਾ ਇਹਦਾ, ਨਾਪਤੋਲ ਕੀ ਹੋਊ, ਤੇ ਇਹ ਕਹਿੰਦੇ 5 ਤੋਂ 35 ਰੁਪਈਏ ਦੇ ਲਗਭਗ ਵੀ ਇਹਦੀ ਕਟੌਤੀ ਲੱਗੂ ਇੱਕ ਕੁਇੰਟਲ ਪ੍ਰਤੀ ਦੇ। ਤੇ ਸਾਨੂੰ ਇਹ ਚੀਜ਼ ਦਾ ਬੜਾ ਦੁੱਖ ਆ ਜੀ। ਅਸੀਂ ਇਸ ਸਰਕਾਰ ਦੇ ਫੈਸਲੇ ਦੀ ਸਖਤ ਤੋਂ ਸਖਤ ਨਿੰਦਾ ਕਰਦੇ ਹਾਂ। ਬਾਕੀ ਸਾਡਾ ਨਾਨ ਪੋਲੀਟੀਕਲ ਸੰਯੁਕਤ ਮੋਰਚਾ 21 ਤਰੀਕ ਨੂੰ, 21 ਅਪ੍ਰੈਲ ਨੂੰ ਮੀਟਿੰਗ ਆ ਚੰਡੀਗੜ੍ਹ ਦੇ ਵਿੱਚ, ਜਿਹੜਾ ਕੋਈ ਉਹਦੇ ਵਿੱਚ ਫੈਸਲਾ ਲਿਆਊ, ਅਸੀਂ ਉਹਦੇ ਬਿਲਕੁਲ ਵੀ ਉਹਦਾ ਉਹੋ ਜਿਹਾ ਸੰਘਰਸ਼ ਵਿੱਢਾਂਗੇ।
ਇੱਕ ਪਾਸੇ ਤਾਂ ਸਰਕਾਰ ਨੇ 1 ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਕਰ ਦਿੱਤੀ ਸੀਗੀ, ਅੱਜ 11 ਤਰੀਕ ਹੋ ਚੁੱਕੀ ਹੈ ਤੇ ਹਜੇ ਤੱਕ ਇੱਕ ਵੀ ਦਾਣਾ ਨਹੀਂ ਖਰੀਦਿਆ ਗਿਆ ਸਰਕਾਰ ਵੱਲੋਂ। ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਰਕਾਰ 13 ਤਰੀਕ ਦੇ ਲਗਭਗ ਤਾਂ ਕਹਿ ਰਹੀ ਅਸੀਂ ਚੈੱਕ ਵੰਡਾਂਗੇ, ਪਰ ਇਹ ਵੀ ਗੱਲਾਂ ਵੱਡੀਆਂ ਕੀਤੀਆਂ ਨੇ ਵੀ ਅਸੀਂ ਗਦਾਵਰੀਆਂ ਤੋਂ ਪਹਿਲਾਂ ਖਾਤਿਆਂ 'ਚ ਮੁਆਵਜ਼ਾ ਪਾਇਆ ਜਾਊ। ਪਹਿਲਾਂ ਭਗਵੰਤ ਮਾਨ ਸਰਕਾਰ ਨੇ ਇਹ ਗੱਲ ਕਹੀ ਸੀ ਵੀ ਅਸੀਂ 7 ਅਪ੍ਰੈਲ ਤੱਕ ਲੋਕਾਂ ਦੇ ਖਾਤਿਆਂ ਦੇ ਵਿੱਚ, ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਦਿੱਤੇ, ਲੇਕਿਨ 7 ਵੀ ਲੰਘ ਗਈ, ਮੁੜ ਕੇ 13 ਲੈ ਲਈ, 13 ਵੀ ਲੰਘ ਜਾਣੀ ਆ, ਤੇ 2-4 ਬੰਦਿਆਂ ਨੂੰ, 1-ਅੱਧਾ% ਲੋਕਾਂ ਨੂੰ ਮੁਆਵਜ਼ਾ ਦੇ ਕੇ ਉਹਦਾ ਢੰਡੋਰਾ ਪਿੱਟਿਆ ਜਾਊ, ਉਹਦੀ ਐਡਵਰਟਾਈਜ਼ਮੈਂਟ ਕੀਤੀ ਜਾਊ, ਉਹਦੇ ਵੱਡੇ ਵੱਡੇ ਬੋਰਡ ਲਾਏ ਜਾਣਗੇ ਤੇ ਉਹਦੇ ਵਿੱਚ ਲੋਕਾਂ ਨੂੰ ਜਚਾ ਦਿੱਤਾ ਵੀ ਕਿਸਾਨਾਂ ਨੂੰ ਪਤਾ ਨਹੀਂ ਕਿੰਨਾ ਕੁਛ ਦੇਤਾ, ਕਿੰਨਾ ਕੁ ਮੁਆਵਜ਼ਾ ਦੇਤਾ, ਤੇ ਇਹ ਗੱਲ ਕੀਤੀ ਜਾਊ ਜੀ।
ਨਹੀਂ ਵਾਪਸ ਲਿੱਤਾ ਜਾਂਦਾ ਜਾਂ ਇਹਦਾ ਕੋਈ ਨਹੀਂ ਹੱਲ ਕੱਢਿਆ ਜਾਂਦਾ, ਫਿਰ ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਜੀ, ਜਿਵੇਂ ਜਥੇਬੰਦੀ ਸਾਡੀ ਗੈਰ ਸਿਆਸੀ ਸੰਯੁਕਤ ਮੋਰਚਾ ਜਿਵੇਂ ਕੋਈ ਫੈਸਲਾ ਲਊ, ਜੇ ਕਹਿਣਗੇ ਵੀ ਰੋਡ ਬੰਦ ਕਰਨੇ, ਰੋਡ ਬੰਦ ਕਰਾਂਗੇ, ਟੋਲ ਬੰਦ ਕਰਨੇ, ਟੋਲ ਬੰਦ ਕਰਾਂਗੇ, ਜੇ ਮੰਤਰੀ ਸਾਹਿਬ ਦੇ, ਆਪਣੇ ਮੁੱਖ ਮੰਤਰੀ ਸਾਹਿਬ ਦੇ ਘਰ ਅੱਗੇ ਘਿਰਾਓ ਕਰਨਾ ਤਾਂ ਘਿਰਾਓ ਵੀ ਕਰਾਂਗੇ। ਤੇ ਇਹ ਫੈਸਲਾ ਜੋ ਵੀ ਜਿਵੇਂ ਜਥੇਬੰਦੀ ਲੈਂਦੀ ਆ, ਸਾਡੀ ਸੰਯੁਕਤ ਮੋਰਚਾ ਲੈਂਦਾ ਕਿਸਾਨ ਗੈਰ ਸਿਆਸੀ, ਤਾਂ ਅਸੀਂ ਉਵੇਂ ਕਰਾਂਗੇ ਜੀ।